ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji Rumi Bhucho Kalaan ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਛੇਵੇਂ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਪੰਜ ਭਾਗਾਂ ਵਿੱਚੋਂ ਪੜ੍ਹੀਆਂ ਗਈਆਂ ਸਾਖੀਆਂ ਨੂੰ Rasik Vairagan ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸੋ ਆਓ ਸਾਖੀ ਸ਼ੁਰੂ ਕਰਦੇ ਹਾਂ। ਸਾਖੀ ਹੈ ਨਿਹੰਗ ਸਿੰਘ ਨੂੰ ਨਾਮ ਜਪਣ ਦੀ ਜੁਗਤ ਦੱਸਣੀ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ। Baba MahaHarnam Singh Ji ਮਹਾਰਾਜ ਆਪਣੇ ਆਸਨ ਤੇ ਬਿਰਾਜਮਾਨ ਹੋਏ ਸੰਸਾਰੀ ਜੀਵਾਂ ਨੂੰ ਮੁਕਤ ਜੁਗਤ ਭੁਗਤ ਦੇ ਭੰਡਾਰੇ ਵਰਤਾ ਰਹੇ ਸਨ। ਕਿਸੇ ਦਾ ਮਨ ਪ੍ਰੇਰ ਕੇ ਆਪਣੇ ਪਾਸ ਬੁਲਾ ਕੇ ਕਿਸੇ ਨੂੰ ਘਰ ਬੈਠੇ ਨੂੰ ਨਿਹਾਲ ਕਰਦੇ। ਜਿਵੇਂ ਵੀ ਕੋਈ ਆਇਆ, ਕਿਰਤਾਰਥ ਕੀਤਾ। ਨਿਤ ਕੋਈ ਨਾ ਕੋਈ ਨਵਾਂ ਕੌਤਕ ਰਚਦੇ ਸਨ। ਆਪਣੇ ਚਲਿਤ ਆਪ ਕਰਣੇਹਾਰ, ਕੌਤਕ ਕਰੈ ਰੰਗ ਅਪਾਰ। ਆਪ ਦੇ ਦਰਸ਼ਨਾਂ ਲਈ ਯੋਗੀ, ਸਿੱਧ, ਤਪਸਵੀ ਆਉਂਦੇ ਹਨ ਅਤੇ ਨਿਹਾਲ ਹੋ ਕੇ ਜਾਂਦੇ ਹਨ। ਦਰਸ਼ਨ ਕਰਨ ਲਈ ਧਿਆਨ ਧਰਦੇ ਰਹੇ। ਮਹਾਦੇਵ ਅਵਧੂਤ ਹੋਏ, ਨਮੋ ਨਮੋ ਕਰ ਧਿਆਨ ਨਾ ਆਇਆ। ਮਹਾਂਪੁਰਖਾਂ ਦੇ ਹਿਰਦੇ ਤੇ ਵੀ ਸੰਤ ਰਸਨ ਕੋ ਬਸਿਓ ਪ੍ਰਤੱਖ ਹਰ ਮੂਰਤ ਰੂਪ ਸੰਸਾਰ ਵਿੱਚ ਬੈਠ ਰਹੇ ਹਨ। ਇੱਕ ਨਿਹੰਗ ਸਿੰਘ ਸ਼ਸਤਰਧਾਰੀ ਘੋੜੇ ਤੇ ਚੜ੍ਹਿਆ ਹੀ ਡੇਰਾ ਸਾਹਿਬ ਵਿੱਚ ਪ੍ਰਸ਼ਾਦਾ ਛਕਣ ਆ ਗਿਆ। ਸੇਵਕ ਨੂੰ ਕਹਿ ਕੇ ਆਗਿਆ ਮੰਗੀ। ਹੁਕਮ ਹੋਇਆ, ਘੋੜੇ ਦੇ ਉੱਪਰ ਸਵਾਰ ਹੋਇਆ ਹੀ ਆਵੇ। ਹੁਕਮ ਦੀ ਪਾਲਣਾ ਕਰਦਾ ਹੋਇਆ ਘੋੜੇ ਤੇ ਸਵਾਰ ਹੋਇਆ ਤੇ ਟਿੱਲੇ ਸਾਹਿਬ ਵਾਲੇ ਅਸਥਾਨ ਤੇ ਚੜ੍ਹ ਗਿਆ। ਘੋੜਾ ਥੋੜ੍ਹਾ ਪਿੱਛੇ ਰੁਕ ਗਿਆ। ਹਜ਼ੂਰ ਨੇ ਇੱਕ ਹੋਰ ਸੇਵਕ ਨੂੰ ਹੁਕਮ ਦਿੱਤਾ, ਨਿਹੰਗ ਸਿੰਘ ਨੂੰ ਉੱਪਰ ਆਉਣ ਦਿਓ ਤੇ ਤੂੰ ਘੋੜੇ ਦਾ ਖਰਖਰਾ ਕਰੀਂ, ਚਾਦਰ ਨਾਲ ਸਾਫ਼ ਕਰੀਂ, ਫਿਰ ਘੋੜੇ ਦੇ ਪੈਰੀਂ ਹੱਥ ਲਾਈਂ। ਹੁਕਮ ਅਨੁਸਾਰ ਨਿਹੰਗ ਟਿੱਲੇ ਤੇ ਜਾ ਪਹੁੰਚਿਆ। ਕਦੇ ਲੋਹਾ ਮੱਥੇ ਨਹੀਂ ਸੀ ਲਾਉਂਦੇ, ਅੱਜ ਸ਼ਸਤਰਾਂ ਸਮੇਤ ਹਜ਼ੂਰੀ ਵਿੱਚ ਸੱਦਿਆ। ਸੈਂਸਣ ਵਾਲੀ ਸੋਟੀ ਹੇਠ ਵੀ ਲੋਹਾ ਲੱਗਿਆ ਸੀ। ਨਿਹੰਗ ਸਿੰਘ ਨੂੰ ਕੋਲ ਬਿਠਾ ਕੇ ਬਚਨ ਕੀਤਾ, ਤੂੰ ਇੱਕ ਦਿਨ ਪਹਿਲਾਂ ਹੀ ਆ ਗਿਆ, ਆਉਣਾ ਤਾਂ ਸਵੇਰੇ ਸੀ। ਨਿਹੰਗ ਸਿੰਘ ਨੇ ਨਥਾਣੇ ਪੂਹਲੇ ਵਿੱਚੋਂ ਲੰਘ ਕੇ ਸੇਮੇ ਪਿੰਡ ਰਾਤ ਕੱਟ ਕੇ ਅੱਗੇ ਜਾਣਾ ਸੀ, ਪਰ ਸੇਮੇ ਬਾਬਾ ਜੀ ਦੀ ਸਰੋਤ ਸੁਣ ਕੇ ਇੱਥੇ ਹੀ ਆ ਗਿਆ। ਉਸ ਨੇ ਮਨ ਦੇ ਗੁਪਤ ਫੁਰਨੇ ਦਾ ਵਰਣਨ ਕੀਤਾ।
ਲੰਗਰ ਬਣ ਕੇ ਆ ਗਿਆ। ਸ਼ਰਾ ਹੋਣ ਉਪਰੰਤ ਹੁਕਮ ਕੀਤਾ, ਲੰਗਰ ਵਿੱਚੋਂ ਪ੍ਰਸ਼ਾਦਾ ਛਕ ਕੇ ਆਓ, ਫਿਰ ਅਗਲੀ ਗੱਲ ਕਰਾਂਗੇ। ਨਿਹੰਗ ਪ੍ਰਸ਼ਾਦਾ ਛਕ ਕੇ ਆਇਆ ਤਾਂ ਉਸ ਦੇ ਗੋਤ, ਨਾਨਕੇ ਆਦਿ ਪੁੱਛ ਕੇ ਲਿਖਵਾਇਆ। ਬਚਨ ਕੀਤਾ, ਤੀਰਥ ਯਾਤਰਾ ਅਤੇ ਤਪੱਸਿਆ ਕਰਨ ਦਾ ਫਲ ਰਾਜ ਭਾਗ ਮਿਲਦਾ ਹੈ। ਇਸ ਦੇ ਕਰਨ ਸਮੇਂ ਕਸ਼ਟ ਬਹੁਤਾ, ਫਲ ਥੋੜਾ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਜਨਮ ਮਰਨ ਨਹੀਂ ਮਿਟਦਾ। ਜੇ ਤਾਂ ਜਨਮ ਲੈਣਾ ਹੈ ਤਾਂ ਇਹ ਕਰੀ ਜਾਓ, ਜੇ ਜਨਮ ਮਰਨ ਤੋਂ ਰਹਿਤ ਹੋਣਾ ਹੈ ਤਾਂ ਇੱਕ ਥਾਂ ਤੇ ਆਸਣ ਲਾ ਕੇ ਬੈਠੋ ਅਤੇ ਨਾਮ ਜਪੋ। ਇਹਨਾਂ ਗੱਲਾਂ ਦਾ ਨਿਹੰਗ ਤੇ ਬਹੁਤ ਅਸਰ ਹੋਇਆ ਅਤੇ ਸਤਵਚਨ ਕਹਿ ਕੇ ਹੁਕਮ ਮੰਨਿਆ। ਉਸ ਨੇ ਆਗਿਆ ਮੰਗੀ ਤਾਂ ਹੁਕਮ ਹੋਇਆ, ਨਾਮ ਜਪਣਾ ਦੱਸ ਕੇ ਚੌਥੇ ਦਿਨ ਤੋਰਾਂਗੇ। ਨਾਮ ਜਪਣ ਦੀ ਜੁਗਤੀ ਗੁਪਤ ਤੌਰ ਤੇ ਹੀ ਦੱਸੀ। ਇਹ ਤਾਂ ਗੁਰਮੁਖ ਅਕਥ ਕਹਾਣੀ ਵਾਲਾ ਬਚਨ ਹੈ। ਉਸ ਨਿਹੰਗ ਨੇ ਬਾਕੀ ਸਾਰੀ ਉਮਰ ਦਮਦਮਾ ਸਾਹਿਬ ਬੈਠ ਕੇ ਲੰਘਾਈ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਅਗਮ ਅਗੋਚਰ ਅਤ ਵੱਡਾ, ਅਤੁਲ ਨਾ ਤੁਲਿਆ ਜਾਏ। ਕੀਮਤ ਕਿਨੈ ਨਾ ਪਾਈਆ, ਕਿਤੈ ਨਾ ਲਇਆ ਜਾਏ। ਗੁਰ ਕੈ ਸ਼ਬਦ ਭੇਦਿਆ, ਇਨ ਬਿਧ ਵਸਿਆ ਮਨ ਆਏ। ਨਾਨਕ ਆਪ ਅਮੇਉ ਹੈ, ਗੁਰ ਕਿਰਪਾ ਤੇ ਰਹਿਆ ਸਮਾਏ। ਆਪੇ ਮਿਲਿਆ ਮਿਲ ਰਹਿਆ, ਆਪੇ ਮਿਲਿਆ ਆਏ। ਇਹ ਬਚਨ ਜੋਗਿੰਦਰ ਸਿੰਘ ਢਿੱਲੋਂ ਤੋਂ ਮਿਲਿਆ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਸਾਖੀ ਕਲੇਰਾਂ ਵਾਲੇ ਬਾਬਾ ਜੀ ਨੇ ਖੁਸ਼ਹਾਲ ਸਿੰਘ ਨੂੰ ਭੁੱਚੋ ਭੇਜਣਾ। ਗੁਰੂ ਬਿਨਾ ਮੈਂ ਨਾਹੀ ਹੋਰ। ਮਾਝੇ ਦੇ ਇਲਾਕੇ ਦੇ ਦੋ ਭਰਾ ਸਰਦਾਰ ਖੁਸ਼ਹਾਲ ਸਿੰਘ ਅਤੇ ਸਰਦਾਰ ਸੁਰੈਣ ਸਿੰਘ ਬਾਬਾ ਜੀ ਮਹਾਰਾਜ ਆਨੰਦ ਸਿੰਘ ਜੀ ਦੇ ਅਨੰਨ ਸੇਵਕ ਸਨ। ਇਹਨਾਂ ਨੇ ਹੜੱਪੇ ਬਾਬਾ ਜੀ ਦੇ ਰਹਿਣ ਸਮੇਂ ਸੇਵਾ ਨਿਭਾਈ ਸੀ। ਪਾਠਕ ਪੜ੍ਹ ਚੁੱਕੇ ਹਨ। ਇੱਕ ਵਾਰ ਸਰਦਾਰ ਖੁਸ਼ਹਾਲ ਸਿੰਘ ਦਾ ਲੜਕਾ ਬਹੁਤ ਬਿਮਾਰ ਹੋ ਗਿਆ। ਜ਼ਿੰਦਗੀ ਬੇਆਸ ਹੋ ਗਈ। ਸਰਦਾਰ ਖੁਸ਼ਹਾਲ ਸਿੰਘ ਨੇ ਲੜਕੇ ਦੀ ਹਾਲਤ ਬਾਰੇ ਬਾਬਾ ਆਨੰਦ ਸਿੰਘ ਜੀ ਪਾਸ ਬੇਨਤੀ ਕੀਤੀ।
ਬਾਬਾ ਜੀ ਨੇ ਬੇਨਤੀ ਪ੍ਰਵਾਨ ਕਰਕੇ ਹੁਕਮ ਦਿੱਤਾ, ਬੱਚੇ ਨੂੰ ਸਾਡੇ ਗੁਰੂਆਂ ਪਾਸ ਭੁੱਚੋ ਲੈ ਜਾਓ। ਬਾਬਾ ਜੀ ਭੁੱਚੋ ਵਾਲਿਆਂ ਦੀ ਮੌਜੂਦਗੀ ਸਮੇਂ ਬਾਬਾ ਆਨੰਦ ਸਿੰਘ ਜੀ ਦੀ ਇਹੀ ਮਰਿਆਦਾ ਰਹੀ ਹੈ ਕਿ ਕੋਈ ਵੀ ਕਮਾਈ ਵਾਲਾ ਪੁਰਸ਼ ਆਉਂਦਾ ਜਾਂ ਲੋੜਵੰਦ ਆਉਂਦਾ, ਬਾਬਾ ਜੀ ਭੁੱਚੋ ਵਾਲਿਆਂ ਦੇ ਚਰਨਾਂ ਵਿੱਚ ਭੇਜਦੇ ਸਨ। ਇੱਕ ਨਵਾਬ ਅਬਦੁੱਲਾ ਖਾਂ ਜਲੰਧਰ ਨਿਵਾਸੀ ਦਿੱਲੀ ਤੋਂ ਲਾਹੌਰ ਫੌਜਾਂ ਸਮੇਤ ਆ ਰਿਹਾ ਸੀ। ਗੋਇੰਦਵਾਲ ਦੇ ਨੇੜੇ ਦਰਿਆ ਪਾਰ ਕਰਨਾ ਸੀ। ਅਚਾਨਕ ਦਰਿਆ ਵਿੱਚ ਹੜ੍ਹ ਆ ਜਾਣ ਕਰਕੇ ਪਾਣੀ ਵੱਧ ਗਿਆ। ਮਲਾਹਾਂ ਨੇ ਪਾਣੀ ਤੋਂ ਡਰਦੇ ਕੁਝ ਠਹਿਰ ਕੇ ਜਾਣ ਦੀ ਸਲਾਹ ਦਿੱਤੀ। ਉੱਚੀ ਜਗ੍ਹਾ ਦੇਖ ਕੇ ਨਵਾਬ ਦੀਆਂ ਫੌਜਾਂ ਨੇ ਤੰਬੂ ਲਗਾ ਦਿੱਤੇ। ਸਵੇਰੇ ਦਿਨ ਚੜ੍ਹਿਆ, ਨਵਾਬ ਬਾਹਰ ਆ ਕੇ ਖੜ੍ਹਿਆ ਤਾਂ ਕੀ ਵੇਖਦਾ ਹੈ ਕਿ ਘੋੜੀ ਸਵਾਰ ਦਰਿਆ ਵਿੱਚੋਂ ਇਉਂ ਲੰਘ ਰਿਹਾ ਹੈ ਜਿਵੇਂ ਸੁੱਕੀ ਥਾਂ ਤੋਂ ਜਾ ਰਿਹਾ ਹੋਵੇ। ਨਵਾਬ ਦੇਖ ਕੇ ਹੈਰਾਨ ਹੋ ਗਿਆ ਕਿ ਇਹ ਕਾਮਲ ਪੁਰਖ ਕਿਸੇ ਵੱਡੀ ਅਜ਼ਮਤ ਦਾ ਮਾਲਕ ਹੈ। ਫਿਰ ਸੋਚਿਆ ਕਿ ਇਹ ਤਾਂ ਲੰਘ ਗਿਆ ਹੈ, ਮੈਂ ਤਾਂ ਦਰਸ਼ਨ ਵੀ ਨਹੀਂ ਕਰ ਸਕਿਆ। ਉਸ ਨੂੰ ਵੇਖ ਰਹੇ ਸਨ ਕਿ ਇੱਕ ਸੇਵਾਦਾਰ ਲੱਗਦਾ ਹੈ, ਪਰ ਸ਼ਾਨ ਸ਼ੌਕਤ ਦੇਖ ਕੇ ਸੰਤ ਲੱਗਦਾ ਹੈ। ਇਹ ਸੋਚਦੇ ਨਵਾਬ ਨੇ ਖੁਦਾ ਅੱਗੇ ਫਰਿਆਦ ਕਰੀ, ਹੇ ਖੁਦਾਵੰਦ ਕਰੀਮ, ਇਸ ਪਿਆਰੇ ਦੇ ਦਰਸ਼ਨ ਕਰਵਾ ਦਿਓ। ਉਸ ਦੇ ਵਾਪਸ ਮੁੜਨ ਦੀ ਤਮੰਨਾ ਮਨ ਵਿੱਚ ਲੈ ਕੇ ਉਡੀਕ ਵਿੱਚ ਸੇਵਕਾਂ ਨਾਲ ਬੈਠ ਗਿਆ। ਜਦ ਸ਼ਾਮ ਨੂੰ ਉਸੇ ਤਰ੍ਹਾਂ ਘੋੜੀ ਤੇ ਸਵਾਰ ਹੋਇਆ ਆਉਂਦਾ ਗੁਰਸਿੱਖ ਦੇਖਿਆ ਤਾਂ ਮਨ ਨੂੰ ਕੁਝ ਆਸਰਾ ਹੋਇਆ। ਅੱਗੇ ਹੋ ਕੇ ਪਾਣੀ ਵਿੱਚ ਖੜ੍ਹ ਨਵਾਬ ਨੇ ਹੱਥ ਜੋੜ ਬੇਨਤੀ ਕੀਤੀ, ਗੁਰਮੁਖਾ, ਆਪਣੀ ਤਾਰੀਫ ਦੱਸ ਕੇ ਜਾਓ। ਇਹ ਭਾਈ ਪਾਰੋ ਭੱਲੇ ਨਗਰ ਦਾ ਨਿਵਾਸੀ ਸੀ, ਜਿਨ੍ਹਾਂ ਨੂੰ ਭਾਈ ਗੁਰਦਾਸ ਜੀ ਨੇ ਪਰਮਹੰਸ ਗੁਰਸਿੱਖ ਕਹਿ ਕੇ ਮਾਨ ਬਖਸ਼ਿਆ ਹੈ। ਭਾਈ ਸਾਹਿਬ ਨੇ ਘੋੜੀ ਰੋਕ ਲਈ ਤਾਂ ਨਵਾਬ ਚਰਨੀਂ ਹੱਥ ਲਾਉਣ ਲਈ ਅੱਗੇ ਵਧਿਆ ਤਾਂ ਉਹਨਾਂ ਰੋਕ ਦਿੱਤਾ। ਮਨ ਦੀ ਵੈਰਾਗਮਈ ਅਵਸਥਾ ਦੇਖ ਭਾਈ ਸਾਹਿਬ ਜੀ ਸਵੇਰੇ ਮਿਲਣ ਦਾ ਬਚਨ ਕਰਕੇ ਅੱਗੇ ਚਲੇ ਗਏ। ਆਪ ਰੋਜ਼ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਜਾਂਦੇ ਸਨ। ਨਵਾਬ ਨੂੰ ਨਾਲ ਜਾਣ ਲਈ ਤਾਕੀਦ ਕਰ ਗਏ।
ਅਗਲੇ ਦਿਨ ਭਾਈ ਪਾਰੋ ਜੀ ਆਏ ਤਾਂ ਨਵਾਬ ਨੇ ਸ਼ਾਹੀ ਪੁਸ਼ਾਕ, ਸ਼ਸਤਰ ਅਤੇ ਹੱਥ ਲਿਖਤ ਪੱਤਰ ਆਪਣੇ ਪੁੱਤਰ ਦੇ ਹੱਥ ਫੜਾ ਕੇ ਕਿਹਾ, ਬਾਦਸ਼ਾਹ ਮੇਰੀ ਜਗ੍ਹਾ ਤੈਨੂੰ ਨੌਕਰੀ ਰੱਖ ਲਵੇਗਾ। ਬਾਦਸ਼ਾਹ ਮੇਰੀ ਜਗ੍ਹਾ ਤੈਨੂੰ ਨੌਕਰੀ ਰੱਖ ਲਵੇਗਾ। ਮੈਂ ਗੁਰਾਂ ਦੇ ਦਰਸ਼ਨਾਂ ਲਈ ਜਾ ਰਿਹਾ ਹਾਂ, ਸ਼ਾਇਦ ਮੁੜ ਕੇ ਨਾ ਹੀ ਆਵਾਂ। ਭਾਈ ਪਾਰੋ ਦੇ ਨਾਲ ਨਵਾਬ ਚਲਾ ਗਿਆ। ਗੁਰੂ ਚਰਨਾਂ ਵਿੱਚ ਮੱਥਾ ਟੇਕਿਆ ਤੇ ਸਤਿਗੁਰੂ ਪਾਸੋਂ ਸਿੱਖੀ ਦੀ ਦਾਤ ਮੰਗ ਕੇ ਪ੍ਰਾਪਤ ਕਰਕੇ ਗਿਆਨ ਅਵਸਥਾ ਨੂੰ ਪਹੁੰਚ ਗਿਆ। ਇਸ ਤਰ੍ਹਾਂ ਦੇ ਬੇਅੰਤ ਪ੍ਰਸੰਗ ਇਤਿਹਾਸ ਵਿੱਚ ਅੰਕਿਤ ਹਨ। ਇਸੇ ਤਰ੍ਹਾਂ ਬਾਬਾ ਅਨੰਦ ਸਿੰਘ ਜੀ ਮਹਾਰਾਜ ਨੇ ਭੁੱਚੋ ਵਾਲੇ ਬਾਬਾ ਜੀ ਦੇ ਸਤਿਕਾਰ ਵਜੋਂ ਜੋ ਵੀ ਫਰਿਆਦ ਲੈ ਕੇ ਆਇਆ, ਉਸ ਨੂੰ ਭੁੱਚੋ ਭੇਜਿਆ। ਭੁੱਚੋ ਵਾਲੇ ਬਾਬਾ ਜੀ ਮਹਾਰਾਜ ਦੇ ਸਰੀਰ ਕਰਕੇ ਸੰਸਾਰ ਵਿੱਚ ਹੁੰਦੇ ਸਮੇਂ ਬਾਬਾ ਅਨੰਦ ਸਿੰਘ ਜੀ ਨੇ ਕੋਈ ਜ਼ਾਹਰਾ ਸ਼ਕਤੀ ਨਹੀਂ ਦਿਖਾਈ। ਸਭ ਕੁਝ ਮਿਲ ਚੁੱਕਿਆ ਸੀ, ਪਰ ਗੁਰੂਆਂ ਦੇ ਹੁੰਦਿਆਂ ਆਪਾ ਨਹੀਂ ਜਤਾਇਆ। ਇਸੇ ਕਾਰਨ ਸਰਦਾਰ ਖੁਸ਼ਹਾਲ ਸਿੰਘ ਦੇ ਲੜਕੇ ਨੂੰ ਭੁੱਚੋ ਭੇਜਿਆ। ਸਰਦਾਰ ਖੁਸ਼ਹਾਲ ਸਿੰਘ ਦੱਸੇ ਅਨੁਸਾਰ ਬਾਬਾ ਜੀ ਦੇ ਅਸਥਾਨ ਤੇ ਪਹੁੰਚਿਆ। ਪਹਿਰੇਦਾਰ ਦੇ ਹੁਕਮ ਮਿਲਣ ਤੇ ਅੰਦਰ ਆਇਆ। ਇੱਥੇ ਦੀ ਮਰਿਆਦਾ ਅਤੇ ਰਹਿਤ ਦੇਖ ਕੇ ਅਚਰਜ ਜਿਹਾ ਹੋਇਆ। ਬਾਬਾ ਜੀ ਪਾਸ ਪਹੁੰਚ ਕੇ ਬੇਨਤੀ ਕੀਤੀ, ਜੀ ਮੈਂ ਕਲੇਰਾਂ ਵਾਲੇ ਰਿਖੀ ਜੀ ਦੇ ਗੁਰੂਆਂ ਨੂੰ ਮਿਲਣਾ ਹੈ। ਹਜ਼ੂਰ ਨੇ ਹੱਸ ਕੇ ਉੱਤਰ ਦਿੱਤਾ, ਦੱਸੋ ਕੀ ਹੁਕਮ ਹੈ? ਅਸੀਂ ਹੀ ਹਾਂ। ਰਹਿਤ ਦੇਖ ਕੇ ਮਨ ਵਿੱਚ ਸ਼ੰਕਾ ਪੈਦਾ ਹੋਈ ਕਿ ਮੈਂ ਕਿਧਰੇ ਗਲਤ ਤਾਂ ਨਹੀਂ ਆ ਗਿਆ। ਜਿਨ੍ਹਾਂ ਦੀਆਂ ਸਿਫਤਾਂ ਬਾਬਾ ਜੀ ਦੇ ਮੁਖ ਤੋਂ ਸੁਣਦੇ ਹਾਂ, ਇਹ ਉਹੀ ਹਨ। ਮਨ ਵਿੱਚ ਕਈ ਉਤਰਾਅ ਚੜ੍ਹਾਅ ਆ ਰਹੇ ਸਨ। ਉਧਰ ਬਾਬਾ ਜੀ ਅੰਦਰ ਦੇ ਭਾਵ ਭਾਲ ਰਹੇ ਸਨ। ਅੰਤਰਜਾਮੀ ਸਭ ਕਿਛ ਜਾਣੈ, ਉਸ ਤੇ ਕਹਾ ਛਪਾਇਆ। ਖੁਸ਼ਹਾਲ ਸਿੰਘ ਬਾਬਾ ਅਨੰਦ ਸਿੰਘ ਜੀ ਤੋਂ ਬਚਨ ਸੁਣਦਾ ਸੀ। ਉਹ ਯਾਦ ਆਏ ਤੇ ਭਰਮ ਕੁਝ ਦੂਰ ਹੋਣ ਲੱਗਾ। ਮੇਰੇ RAM ਰਾਏ ਜਿਉ ਰਾਖੈ ਤਿਉ ਰਹੀਐ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਹਜੂਰ ਬਾਬਾ ਜੀ ਨੇ ਭਾਈ ਕੇਸਰ ਸਿੰਘ ਨੂੰ ਸੰਬੋਧਨ ਕਰਕੇ ਆਵਾਜ਼ ਦਿੱਤੀ, ਕੇਸਰਾ, ਇਹ ਸਰਦਾਰ ਮਾਝੇ ਤੋਂ ਆਇਆ ਹੈ, ਕਲੇਰਾਂ ਵਾਲੇ ਰਿਖੀਆਂ ਨੇ ਭੇਜਿਆ ਹੈ। ਇਹਨਾਂ ਦਾ ਮੁੰਡਾ ਬਿਮਾਰ ਹੈ। ਇਹਨਾਂ ਦੇ ਘਰ ਜਾ ਕੇ ਮੁੰਡੇ ਦਾ ਹਾਲ ਚਾਲ ਦੇਖ ਆ, ਨਹੀਂ ਤਾਂ ਇਹ ਭੱਜਣ ਲਈ ਤਿਆਰ ਬੈਠਾ ਹੈ।
ਇਹ ਸਭ ਕੁਝ ਸੁਣ ਕੇ ਸਰਦਾਰ ਖੁਸ਼ਹਾਲ ਸਿੰਘ ਹੈਰਾਨ ਹੋਣ ਲੱਗਾ ਕਿ ਬਿਨਾਂ ਦੱਸੇ ਹੀ ਇਹਨਾਂ ਸਭ ਕੁਝ ਦੱਸ ਦਿੱਤਾ ਹੈ। ਭਾਈ ਕੇਸਰ ਸਿੰਘ ਨੇ ਰਜਾਈ ਦੀ ਬੁੱਕਲ ਮਾਰ ਲਈ ਤੇ ਲੰਮਾ ਪੈ ਗਿਆ। ਖੜ੍ਹੇ ਪਾਣੀ ਦਾ ਧੱਕਾ ਲੱਗੇ ਤਾਂ ਇੱਕ ਵਾਰੀ ਕਿਨਾਰੇ ਤੋੜਨ ਨੂੰ ਜਾਂਦਾ ਹੈ। ਇਸੇ ਤਰ੍ਹਾਂ ਖੁਸ਼ਹਾਲ ਸਿੰਘ ਦੇ ਟਿਕੇ ਮਨ ਨੂੰ ਫਿਰ ਧੱਕਾ ਲੱਗਾ ਕਿ ਮੈਂ ਕਿਧਰੇ ਮਜ਼ਮਾ ਲਾਉਣ ਵਾਲਿਆਂ ਕੋਲ ਤਾਂ ਨਹੀਂ ਆ ਗਿਆ। ਇੱਕ ਘੜੀ ਬਾਅਦ ਭਾਈ ਕੇਸਰ ਸਿੰਘ ਜੀ ਉੱਠ ਖਲੋਤੇ ਅਤੇ ਬੋਲੇ, ਮਹਾਰਾਜ ਜੀ, ਸਰਦਾਰ ਦੇ ਪਿੰਡ ਜਾ ਆਇਆ ਹਾਂ। ਅੱਛਾ, ਫੇਰ ਦੱਸ ਸਾਰੀ ਗੱਲਬਾਤ। ਹਜ਼ੂਰ ਨੇ ਫਰਮਾਇਆ, ਮਹਾਰਾਜ ਜੀ, ਇਹਨਾਂ ਦੇ ਘਰ ਦਾ ਦਰਵਾਜ਼ਾ ਛਿਪਦੇ ਵੱਲ ਹੈ। ਅੰਦਰ ਲੰਘਦੇ ਹੀ ਖੱਬੇ ਪਾਸੇ ਕਣਕ ਦੀਆਂ ਬੋਰੀਆਂ ਪਈਆਂ ਹਨ। ਦਲਾਨ ਵਿਚਾਲੇ ਨਾਲੀ ਹੈ ਵਿਹੜੇ ਦਾ ਪਾਣੀ ਕੱਢਣ ਲਈ। ਮੁੰਡਾ ਉੱਥੇ ਖੇਡਦਾ ਹੈ, ਹੱਥਾਂ ਵਿੱਚ ਸੋਨੇ ਦੇ ਕੜੇ ਪਾਏ ਹੋਏ ਹਨ। ਸਿਰ ਗੁੰਦਿਆ ਹੋਇਆ ਹੈ, ਮੁੰਡਾ ਠੀਕ ਠਾਕ ਹੈ। ਭਾਈ ਕੇਸਰ ਸਿੰਘ ਨੇ ਸਾਰੀਆਂ ਨਿਸ਼ਾਨੀਆਂ ਦੱਸ ਦਿੱਤੀਆਂ। ਹਜ਼ੂਰ ਨੇ ਪੁੱਛਿਆ, ਤੈਨੂੰ ਕੌਣ ਮਿਲਿਆ ਸੀ? ਸਰਦਾਰ ਦੀ ਘਰ ਵਾਲੀ ਮਿਲੀ ਸੀ, ਕੇਸਰ ਸਿੰਘ ਦਾ ਉੱਤਰ ਸੀ। ਹਜ਼ੂਰ ਨੇ ਬਚਨ ਕੀਤਾ, ਲੈ ਬਈ, ਸਮਾਂ ਨੋਟ ਕਰ ਲੈ। ਘਰ ਜਾ ਕੇ ਪੁੱਛੀਂ ਕਿ ਇਸ ਵੇਲੇ ਕੋਈ ਆਇਆ ਸੀ। ਭਾਈ ਕੇਸਰ ਸਿੰਘ ਵੱਲ ਇਸ਼ਾਰਾ ਕਰਕੇ, ਇਸ ਦੇ ਕੱਪੜੇ ਤੇ ਚਿੰਨ੍ਹ ਚੱਕਰ ਦੇਖ ਲੈ, ਫੇਰ ਘਰ ਪੁੱਛ ਕੇ ਮਿਲਾ ਲਈਂ। ਸਰਦਾਰ ਖੁਸ਼ਹਾਲ ਸਿੰਘ ਰਾਤ ਠਹਿਰਿਆ। ਸਵੇਰੇ ਮਰਿਆਦਾ ਅਨੁਸਾਰ ਨਾਮ, ਪਤਾ, ਗੋਤ, ਨਾਨਕੇ ਆਦਿ ਲਿਖਾ ਕੇ ਆਗਿਆ ਲੈ ਕੇ ਪ੍ਰਸੰਨਤਾ ਨਾਲ ਗਿਆ। ਘਰ ਪਹੁੰਚ ਕੇ ਮੁੰਡੇ ਦਾ ਹਾਲ ਚਾਲ ਦੇਖ ਕੇ ਪੁੱਛਣ ਲੱਗਾ, ਆਪਣੇ ਘਰ ਕੱਲ੍ਹ ਕੋਈ ਆਇਆ ਸੀ? ਜੀ ਹਾਂ। ਹੁਲੀਆ ਦੱਸਿਆ ਤਾਂ ਉਹ ਸਭ ਕੁਝ ਸਮਾਂ ਆਦਿਕ ਵੀ ਮਿਲ ਗਿਆ। ਹੈਰਾਨੀ ਦੀ ਕੋਈ ਹੱਦ ਨਾ ਰਹੀ। ਮਨ ਨੂੰ ਉਸ ਸਮੇਂ ਦੇ ਬਣੇ ਸ਼ੰਕਿਆਂ ਉੱਪਰ ਲਾਹਨਤ ਪਾਉਣ ਲੱਗਾ। ਬਾਬਾ ਅਨੰਦ ਸਿੰਘ ਜੀ ਦੀ ਹਜ਼ੂਰੀ ਵਿੱਚ ਜਾ ਨਮਸਕਾਰ ਕੀਤੀ। ਭੁੱਚੋ ਵਾਲਿਆਂ ਦੀ ਸਾਰੀ ਵਿਥਿਆ ਸੁਣਾਈ। ਗਰੀਬ ਨਿਵਾਜ, ਰਹਿਣੀ ਬਹਿਣੀ ਦੇਖ ਕੇ ਹੈਰਾਨੀ ਹੁੰਦੀ ਹੈ। ਆਪ ਜੀ ਅਤੇ ਉਹਨਾਂ ਵਿੱਚ ਅੰਤਰ ਸਮਝਾਉਣ ਦੀ ਕਿਰਪਾ ਕਰੋ। ਉਹ ਇਤਨੀ ਸਮਰੱਥਾ ਦੇ ਮਾਲਕ ਹੋ ਕੇ ਇਉਂ ਰਹਿੰਦੇ ਹਨ। ਆਪ ਸਮਰੱਥ ਹੋ ਕੇ ਉਧਰ ਭੇਜਦੇ ਹੋ। ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਤੁਝ ਕੋ ਖੁਦਾ ਕਹੂੰ ਕਿ ਉਨਕੋ ਖੁਦਾ ਕਹੂੰ, ਦੋਨੋਂ ਕੀ ਸ਼ਕਲ ਏਕ ਹੈ, ਕਿਸਕੋ ਜੁਦਾ ਕਹੂੰ।
ਇਹ ਬਚਨ ਸਰਦਾਰ ਜੋਗਿੰਦਰ ਸਿੰਘ ਜੈਲਦਾਰ ਗਾਲਿਬ ਕਲਾਂ ਤੋਂ ਮਿਲਿਆ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।